ਵਿਆਹ ਤੋਂ ਬਾਅਦ ਪਾਰਟੀ ਦੇ ਵਿੱਚ ਜਾ ਰਹੇ ਇੱਕ ਪਤੀ ਪਤਨੀ ਦੀ ਮੌਤ ਹੋ ਗਈ ਹੈ। ਦਰਅਸਲ ਉਹ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਤਾਂ ਪਿੱਛੋਂ ਦੀ ਇੱਕ ਟੈਂਕਰ ਦੇ ਵੱਲੋਂ ਉਹਨਾਂ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਪੂਰੇ ਹਾਦਸੇ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਚੁੱਕੀ ਹੈ ਤੇ ਪੰਜ ਤੋਂ ਸੱਤ ਵਿਅਕਤੀ ਜਿਹੜੇ ਨੇ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾ ਦਿੱਤਾ ਹੈ। ਅਸੀਂ ਕਿ ਇਹ ਘਟਨਾ SIRHInd ਪਟਿਆਲਾ ਰੋਡ ਤੇ ਵਾਪਰੀ ਹੈ, ਜਿੱਥੇ ਕਿ ਇੱਕ ਵਿਆਹ ਹੋਇਆ ਸੀ ਬੀਤੇ ਦਿਨੀ। ਉਸ ਵਿਆਹ ਦੇ ਵਿੱਚ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਪੈਲੇਸ ਦੇ ਵਿੱਚ ਪਾਰਟੀ ਰੱਖੀ ਹੋਈ ਸੀ ਤੇ ਉਹਨਾਂ ਦੇ ਵੱਲੋਂ ਪਿੰਡ ਨੌ ਲੱਖੇ ਤੋਂ ਉਸ ਪੈਲੇਸ ਦੇ ਵਿੱਚ ਜਾਇਆ ਜਾ ਰਿਹਾ ਸੀ। ਗੱਡੀ ਦੇ ਵਿੱਚ ਉਹ ਸਵਾਰ ਸੀਗੇ ਤੇ ਪਿੱਛੋਂ ਦੀ ਆ ਰਹੇ ਇੱਕ ਟੈਂਕਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਸੀ। ਇਸ ਟੱਕਰ ਦੇ ਵਿੱਚ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਪੰਜ ਤੋਂ ਸੱਤ ਵਿਅਕਤੀ ਦੱਸੇ ਜਾ ਰਹੇ ਹੈ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜੋ ਕਿ ਗੰਭੀਰ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾ ਦਿੱਤਾ ਹੈ। ਦੱਸਦੀਏ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਟੈਂਕਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਮ੍ਰਿਤਕ ਦੇਹਾਂ ਪੋਸਟਮਾਰਟਮ ਲਈ ਭੇਜ ਦਿੱਤੀਆਂ ਗਈਆਂ ਨੇ ਤੇ ਪੂਰੇ ਮਾਮਲੇ ਦੀ ਜਾਂਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੇਸ ਵੀ ਦਰਜ ਕੀਤਾ ਗਿਆ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਨੌ ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ ਨੌ ਲੱਖੇ ਵੱਲੋਂ, ਲੀਨੀ ਪੈਲਸ ਜਾਣਾ ਸੀ ਤੇ SIRHIND ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ ਹੈ, ਜਿਹੇ ਸੱਤ ਜ਼ਖਮੀ ਹੋਏ ਆ। ਜਿਹਦੇ ਡੈਥ ਹੋਈ ਹੁੰਦੀ ਅਸੀਂ ਪੋਸਟਮਾਰਟਮ ਕਰਾ ਕਰਾ ਰਹੇ ਹਾਂ। ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਗੱਡੀ ਰਾਉਂਡ ਅਪ ਵਾਲੀ, ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਨੂੰ ਜਲਦੀ ਫੜ ਲਾਂਗੇ। ਸੈਕੰਡ ਜਿਹੜੇ ਬੰਦੇ ਦਾਖਲ, ਗੁਰਮੀਤ ਕੌਰ ਤੇ ਹਰਿੰਦਰ ਕੌਰ ਪੀਜੀ ਬੱਤੀ 'ਚ ਦਾਖਲ ਨੇ। ਬਹਾਦਰ ਸਿੰਘ ਡਰਾਈਵਰ ਸੀਗਾ ਨੋਵਾ ਦਾ, ਹਰਸ਼ਪ੍ਰੀਤ ਕੌਰ ਲੜਕੀ ਸੀਗੀ, ਰਮਨਦੀਪ ਕੌਰ ਸੀਗੀ, ਗੁਰਮੀਤ ਕੌਰ ਸੀਗੀ, ਇਹਦੇ ਨਾਲ ਇੱਕ ਅੱਧਾ ਮੈਂਬਰ ਹੋਰ ਸੀ, ਇਹ ਰਜਿੰਦਰਾ ਹਸਪਤਾਲ ਦਾਖਲ ਨੇ। ਬਾਕੀ ਅਸੀਂ ਕਾਰਵਾਈ ਕਰ ਰਹੇ ਹਾਂ।
ਡੈਥ ਜਿਹਦੀ ਹੋਈ, ਕੀ ਕੀ ਨਾਮ ਨੇ, ਕਿੱਥੋਂ ਦੇ ਰਹਿਣ
ਉਹਦਾ ਨਾਂ, ਇੱਕ ਦਾ ਨਾਂ ਤਾਂ ਹੈਗਾ ਸੁਨੀਤਾ ਦੇਵੀ, ਲੜਕੇ ਬੰਦੇ ਦਾ ਨਾਂ ਹੈਗਾ ਦਲਵਾਰ ਸਿੰਘ। ਦੋਏ ਇਹ ਡੇਰਾ ਬੱਸੀ 'ਚ ਪਿੰਡ ਪੈਂਦਾ ਅੰਬੇ ਅੰਬੇ ਸ਼ਾਹੀ।
ਕਿੱਥੇ ਦੇ ਰਹਿਣ ਵਾਲੇ ਸੀ?
ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਉੱਥੇ ਜਿਹੜੀ ਗੱਡੀ ਐਂਬੂਲੈਂਸ ਵਗੈਰਾ ਜਾਂ ਉੱਥੋਂ ਮਤਲਬ ਕਿ ਸਹਾਇਤਾ ਵਾਲੀ ਗੱਡੀ ਹੈ, ਉਹ ਦੇਰੀ ਨਾਲ ਪਹੁੰਚੀ ਹੈ।
ਦੇਰੀ ਨਾਲ।
ਮਤਲਬ ਕਿ ਜਿਹੜੀ ਪਹੁੰਚੀ ਹੈ ਉਹਨੂੰ ਅਸੀਂ ਕਿਹਾ, ਬੇਨਤੀ ਕੀਤੀ, ਪਰ ਉਹ ਨਾਲ ਨਹੀਂ ਗਏ ਸਾਡੇ ਕੋਲ, ਲੈ ਕੇ ਗਏ ਨਹੀਂ ਸਾਨੂੰ, ਮਤਲਬ ਕਿ ਛੱਡ ਕੇ ਚਲੇ ਗਏ ਉੱਥੋਂ।
ਨਹੀਂ, ਸਾਡੀ ਜਿਹੜੀ ਗੱਡੀ ਐਸਐਸਐਫ ਦੀ ਪਹੁੰਚੀ ਉੱਥੇ, ਉਹ ਤੋਂ ਆਲਰੇਡੀ ਪਹਿਲੇ ਇੱਕ ਐਕਸੀਡੈਂਟ 'ਚ ਮੈਨੂੰ ਪਤਾ ਲੱਗਿਆ ਐਕਸੀਡੈਂਟ ਹੋਇਆ ਸੀ ਇੱਕ ਖਾਨਪੁਰ, ਉਹ ਤੋਂ ਬਾਅਦ ਉਹ ਇਨਸੀਡੈਂਟ ਤੇ ਮੌਕੇ 'ਤੇ ਪਹੁੰਚੀ ਆ। ਉਹੀ ਗੱਡੀ ਡੈੱਡ ਬੋਡੀ ਲੈ ਕੇ ਹਸਪੀਟਲ ਆਈ।
ਠੀਕ
ਪ੍ਰਾਈਵੇਟ ਗੱਡੀ ਦਾ ਪ੍ਰਬੰਧ ਕਰਕੇ ਉਹਨੂੰ ਉੱਥੇ ਭੇਜਿਆ ਸੀ ਰਜਿੰਦਰਾ
ਠੀਕ ਹੈ। ਹੁਣ ਰਜਿੰਦਰਾ 'ਚ ਕਿੰਨੇ ਨੇ ਔਰ ਬੱਤੀ 'ਚ ਕਿੰਨੇ ਨੇ ਦਾਖਲ?
ਹਸਪਤਾਲ। ਦੋ ਪੰਜ ਬੱਤੀ ਚ, ਦੋ ਰਜਿੰਦਰਾ ਬੱਤੀ ਚ ਉੱਥੇ ਨੇ, ਰਜਿੰਦਰ ਬੱਤੀ ਚ ਨੇ, ਪੰਜ ਰਜਿੰਦਰਾ।
ਵਿਆਹ ਤੋਂ ਬਾਅਦ ਪਾਰਟੀ ਦੇ ਵਿੱਚ ਜਾ ਰਹੇ ਇੱਕ ਪਤੀ ਪਤਨੀ ਦੀ ਮੌਤ ਹੋ ਗਈ ਹੈ। ਦਰਅਸਲ ਉਹ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਤਾਂ ਪਿੱਛੋਂ ਦੀ ਇੱਕ ਟੈਂਕਰ ਦੇ ਵੱਲੋਂ ਉਹਨਾਂ ਦੀ ਗੱਡੀ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਪੂਰੇ ਹਾਦਸੇ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਚੁੱਕੀ ਹੈ ਤੇ ਪੰਜ ਤੋਂ ਸੱਤ ਵਿਅਕਤੀ ਜਿਹੜੇ ਨੇ ਇਸ ਹਾਦਸੇ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾ ਦਿੱਤਾ ਹੈ। ਅਸੀਂ ਕਿ ਇਹ ਘਟਨਾ SIRHInd ਪਟਿਆਲਾ ਰੋਡ ਤੇ ਵਾਪਰੀ ਹੈ, ਜਿੱਥੇ ਕਿ ਇੱਕ ਵਿਆਹ ਹੋਇਆ ਸੀ ਬੀਤੇ ਦਿਨੀ, ਉਸ ਵਿਆਹ ਦੇ ਵਿੱਚ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਪੈਲੇਸ ਦੇ ਵਿੱਚ ਪਾਰਟੀ ਰੱਖੀ ਹੋਈ ਸੀ ਤੇ ਉਹਨਾਂ ਦੇ ਵੱਲੋਂ ਪਿੰਡ ਨੌ ਲੱਖੇ ਤੋਂ ਉਸ ਪੈਲੇਸ ਦੇ ਵਿੱਚ ਜਾਇਆ ਜਾ ਰਿਹਾ ਸੀ। ਗੱਡੀ ਦੇ ਵਿੱਚ ਉਹ ਸਵਾਰ ਸੀਗੇ ਤੇ ਪਿੱਛੋਂ ਦੀ ਆ ਰਹੇ ਇੱਕ ਟੈਂਕਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਤੇ ਇਸ ਟੱਕਰ ਦੇ ਵਿੱਚ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਪੰਜ ਤੋਂ ਸੱਤ ਵਿਅਕਤੀ ਦੱਸੇ ਜਾ ਰਹੇ ਹੈ ਜਿਨ੍ਹਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜੋ ਕਿ ਗੰਭੀਰ ਜ਼ਖਮੀ ਹੋਏ ਨੇ ਤੇ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦਾਖਲ ਕਰਵਾ ਦਿੱਤਾ ਹੈ। ਦੱਸਦੀਏ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਟੈਂਕਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਮ੍ਰਿਤਕ ਦੇਹਾਂ ਪੋਸਟਮਾਰਟਮ ਲਈ ਭੇਜ ਦਿੱਤੀਆਂ ਗਈਆਂ ਨੇ ਤੇ ਪੂਰੇ ਮਾਮਲੇ ਦੀ ਜਾਂਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੇਸ ਵੀ ਦਰਜ ਕੀਤਾ ਗਿਆ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪੁਲਿਸ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਨੌ ਲੱਖੇ ਦੇ ਕੋਲ ਇੱਕ ਐਕਸੀਡੈਂਟ ਹੋਇਆ। ਨੋਵਾ ਗੱਡੀ ਆ ਰਹੀ ਸੀ ਨੌ ਲੱਖੇ ਵੱਲੋਂ, ਨਲੀਨੀ ਪੈਲਸ ਜਾਣਾ ਸੀ ਤੇ SIRHIND ਸਾਈਡ ਤੋਂ ਇੱਕ ਕੈਂਟਰ ਜਾ ਰਿਹਾ ਸੀ, ਖਾਲੀ ਸੀਗਾ। ਉਹਦੇ ਨਾਲ ਹਾਦਸਾ ਹੋਣ ਕਾਰਨ ਦੋ ਪਰਿਵਾਰ ਤੇ ਇੱਕ ਪਰਿਵਾਰ ਦੇ ਦੋ ਮੈਂਬਰਾਂ ਦੀ ਡੈਥ ਹੋ ਗਈ ਹੈ, ਜਿਹੇ ਸੱਤ ਜ਼ਖਮੀ ਹੋਏ ਆ। ਜਿਹਦੀ ਡੈਥ ਹੋਈ ਉਹਦੀ ਅਸੀਂ ਪੋਸਟਮਾਰਟਮ ਕਰਾ ਕਰਾ ਰਹੇ ਹਾਂ, ਪਰਚਾ ਦਰਜ ਕਰਤਾ ਡਰਾਈਵਰ ਦੇ ਖਿਲਾਫ। ਗੱਡੀ ਰਾਉਂਡ ਅਪ ਵਾਲੀ, ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਉਹਨੂੰ ਜਲਦੀ ਫੜ ਲਾਂਗੇ। ਸੈਕੰਡ ਜਿਹੜੇ ਬੰਦੇ ਦਾਖਲ, ਗੁਰਮੀਤ ਕੌਰ ਤੇ ਹਰਿੰਦਰ ਕੌਰ ਪੀਜੀ ਬੱਤੀ 'ਚ ਦਾਖਲ ਨੇ। ਬਹਾਦਰ ਸਿੰਘ ਡਰਾਈਵਰ ਸੀਗਾ ਨੋਵਾ ਦਾ, ਹਰਸ਼ਪ੍ਰੀਤ ਕੌਰ ਲੜਕੀ ਸੀਗੀ, ਰਮਨਦੀਪ ਕੌਰ ਸੀਗੀ, ਗੁਰਮੀਤ ਕੌਰ ਸੀਗੀ, ਇਹਦੇ ਨਾਲ ਇੱਕ ਅੱਧਾ ਮੈਂਬਰ ਹੋਰ ਸੀ, ਇਹ ਰਜਿੰਦਰਾ ਹਸਪਤਾਲ ਦਾਖਲ ਨੇ। ਬਾਕੀ ਅਸੀਂ ਕਾਰਵਾਈ ਕਰ ਰਹੇ ਹਾਂ।
ਡੈਥ ਜਿਹਦੀ ਹੋਈ, ਕੀ ਕੀ ਨਾਮ ਨੇ, ਕਿੱਥੇ ਦੇ ਰਹਿਣ
ਉਹਦਾ ਨਾਂ, ਇੱਕ ਦਾ ਨਾਂ ਤਾਂ ਹੈਗਾ ਸੁਨੀਤਾ ਦੇਵੀ, ਲੜਕੇ ਬੰਦੇ ਦਾ ਨਾਂ ਹੈਗਾ ਦਲਵਾਰ ਸਿੰਘ। ਦੋਏ ਇਹ ਡੇਰਾ ਬਸੀ 'ਚ ਪਿੰਡ ਪੈਂਦਾ ਅੰਬੇ ਅੰਬੇ ਸ਼ਾਹੀ।
ਕਿੱਥੇ ਦੇ ਰਹਿਣ ਵਾਲੇ ਸੀ?
ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਉੱਥੇ ਜਿਹੜੀ ਗੱਡੀ ਐਂਬੂਲੈਂਸ ਵਗੈਰਾ ਜਾਂ ਉੱਥੋਂ ਮਤਲਬ ਕਿ ਸਹਾਇਤਾ ਵਾਲੀ ਗੱਡੀ ਹੈ, ਉਹ ਦੇਰੀ ਨਾਲ ਪਹੁੰਚੀ ਹੈ।
ਦੇਰੀ ਨਾਲ।
ਮਤਲਬ ਕਿ ਜਿਹੜੀ ਪਹੁੰਚੀ ਹੈ ਉਹਨੂੰ ਅਸੀਂ ਕਿਹਾ, ਬੇਨਤੀ ਕੀਤੀ, ਪਰ ਉਹ ਨਾਲ ਨਹੀਂ ਗਏ ਸਾਡੇ ਕੋਲ, ਲੈ ਕੇ ਗਏ ਨਹੀਂ ਸਾਨੂੰ, ਮਤਲਬ ਕਿ ਛੱਡ ਕੇ ਚਲੇ ਗਏ ਉੱਥੋਂ।
ਨਹੀਂ, ਸਾਡੀ ਜਿਹੜੀ ਗੱਡੀ ਐਸਐਸਐਫ ਦੀ ਪਹੁੰਚੀ ਉੱਥੇ, ਉਹ ਤੋਂ ਆਲਰੇਡੀ ਪਹਿਲੇ ਇੱਕ ਐਕਸੀਡੈਂਟ 'ਚ ਮੈਨੂੰ ਪਤਾ ਲੱਗਿਆ ਐਕਸੀਡੈਂਟ ਹੋਇਆ ਸੀ ਇੱਕ ਖਾਨਪੁਰ, ਉਹ ਤੋਂ ਬਾਅਦ ਉਹ ਇਨਫੋਰਮੇਸ਼ਨ ਉੱਥੇ ਮੌਕੇ ਤੇ ਪਹੁੰਚੀ ਆ। ਉਹੀ ਗੱਡੀ ਡੈੱਡ ਬੋਡੀ ਲੈ ਕੇ ਹਸਪੀਟਲ ਆਈ।
ਠੀਕ
ਪ੍ਰਾਈਵੇਟ ਗੱਡੀ ਦਾ ਪ੍ਰਬੰਧ ਕਰਕੇ ਉਹਨੂੰ ਉੱਥੇ ਭੇਜਿਆ ਸੀ ਰਜਿੰਦਰਾ
ਠੀਕ ਹੈ। ਹੁਣ ਰਜਿੰਦਰਾ 'ਚ ਕਿੰਨੇ ਨੇ ਔਰ ਬੱਤੀ ਕਿੰਨੇ ਨੇ ਦਾਖਲ?
ਹਸਪਤਾਲ। ਦੋ ਪੰਜ ਬੱਤੀ ਚ, ਦੋ ਰਜਿੰਦਰਾ ਬੱਤੀ ਚ ਉੱਥੇ ਨੇ, ਰਜਿੰਦਰ ਬੱਤੀ ਚ ਨੇ, ਪੰਜ ਰਜਿੰਦਰਾ।